ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ, ਜਿਨ੍ਹਾਂ ਦਾ ਪਾਵਨ ਸ਼ਬਦ ਜੋ ਸੋਹਿਲਾ ਸਾਹਿਬ ਦੀ ਬਾਣੀ ਦੇ ਵਿੱਚ ਆਉਂਦਾ ਹੈ, ਔਰ ਇਹ ਆਖਰੀ ਸ਼ਬਦ ਹੈ। ਇਹੀ ਸ਼ਬਦ 13 ਅੰਗ ਦੇ ਉੱਤੇ, ਜਿਹਨੂੰ ਨਿਤਨੇਮ ਸੋਹਿਲਾ ਸਾਹਿਬ ਦਾ ਪਾਠ ਅਸੀਂ ਕਹਿੰਦੇ ਹਾਂ, ਉੱਥੇ ਸ਼ਬਦ ਆਉਂਦਾ ਹੈ। ਔਰ ਇਹੀ ਸ਼ਬਦ ਪੰਜਵੇਂ ਪਾਤਸ਼ਾਹ ਦਾ ਹੀ ਗੌੜੀ ਰਾਗ ਦੇ ਵਿੱਚ 205 ਅੰਗ ਦੇ ਉੱਤੇ ਵੀ ਦਰਜ ਹੈ। ਦੋਨੋਂ ਜਗ੍ਹਾ ਥੋੜਾ ਸ਼ਬਦਾਂ ਦਾ ਫਰਕ ਹੈ, ਅੱਖਰਾਂ ਦਾ ਫਰਕ ਹੈ, ਜਿਹਦੀ ਵਿਚਾਰ ਅਸੀਂ ਪਾਠ ਕਰਨ ਲੱਗਿਆਂ ਬਹੁਤ ਧਿਆਨ ਦੇ ਨਾਲ ਸਮਝ ਕੇ, ਵਿਚਾਰ ਕਰਕੇ ਪਾਠ ਕਰਨਾ ਹੈ। ਸੋ ਜਦੋਂ ਇਸ ਸ਼ਬਦ ਦਾ ਅਸੀਂ ਸਿਰਲੇਖ 13 ਅੰਗ ਦੇ ਉੱਤੇ ਪੜਾਂਗੇ, 13 ਅੰਗ ਦੇ ਉੱਤੇ ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ, ਇਸ ਤਰ੍ਹਾਂ ਸਿਰਲੇਖ ਹੋਵੇਗਾ। ਪਰ ਜਦੋਂ ਅਸੀਂ 205 ਅੰਗ ਦੇ ਉੱਤੇ ਪੜਾਂਗੇ, ਗੌੜੀ ਮਹੱਲਾ ਪੰਜਵਾਂ, ਇਸ ਤਰ੍ਹਾਂ ਸਿਰਲੇਖ ਹੋਵੇਗਾ। ਤੋ ਇਹ ਸ਼ਬਦ ਦੀ ਸ਼ੁਰੂਆਤ ਜਿਹੜੀ ਹੈ, ਜੇ ਅਸੀਂ 13 ਅੰਗ ਤੇ ਪੜਾਂਗੇ, ਕਰਉ ਬੇਨੰਤੀ ਸੁਣਹੁ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਸ ਪੰਕਤੀ ਤੋਂ, ਪਹਿਲੀ ਪੰਕਤੀ ਪਹਿਲੇ ਬੰਦ ਦੀ ਇਹ, ਤਾਂ ਇੱਥੋਂ ਸ਼ੁਰੂਆਤ ਹੋਵੇਗੀ। ਪਰ ਜਦੋਂ ਅਸੀਂ ਗੌੜੀ ਰਾਗ ਵਿੱਚ ਪੜਾਂਗੇ ਜਾ ਕੇ, ਉੱਥੇ ਜਿਹੜੀ, ਕਿਉਂਕਿ ਮੈਂ ਲਿਖਿਆ ਪੰਕਤੀਆਂ ਦੇ ਬਰਾਬਰ ਹੈ, ਇਸ ਕਰਕੇ ਮੈਨੂੰ ਬਰਾਬਰ ਲਿਖਣਾ ਪਿਆ, ਕਿਉਂਕਿ ਮੈਂ ਥੋੜੇ ਅੱਖਰਾਂ ਦਾ ਫਰਕ ਦੇਖਣਾ ਹੈ। ਪਰ ਜਦੋਂ ਅਸੀਂ ਗੌੜੀ ਰਾਗ ਦੇ ਵਿੱਚ ਗੌੜੀ ਮਹੱਲਾ ਪੰਜਵਾਂ 205 ਅੰਗ ਦੇ ਉੱਤੇ ਜਾ ਕੇ ਪਾਠ ਪੜਾਂਗੇ ਇਸ ਸ਼ਬਦ ਦਾ, ਤਾਂ ਇਸ ਦੀ ਜਿਹੜੀ ਸ਼ੁਰੂਆਤ ਹੈ ਰਹਾਉ ਦੀ ਪੰਕਤੀ ਤੋਂ। ਅਉਧ ਘਟੈ ਦਿਨਸ ਰੈਣਾ ਰੇ ਮਨ, ਗੁਰ ਮਿਲ ਕਾਜ ਸਵਾਰੇ, ਰਹਾਉ। ਇੱਥੋਂ ਸ਼ੁਰੂਆਤ ਹੋਵੇਗੀ ਇਸ ਸ਼ਬਦ ਦੀ। ਇਹਦਾ ਮਤਲਬ ਰਹਾਉ ਦੀ ਪੰਕਤੀ ਉੱਪਰ ਵੀ ਆ ਸਕਦੀ ਹੈ, ਵਿੱਚ ਵੀ ਆ ਸਕਦੀ ਹੈ। ਤੋ ਰਹਾਉ ਦੀ ਪੰਕਤੀ ਵਾਸਤੇ ਕੋਈ ਪੱਕੀ ਜਗ੍ਹਾ ਮੁਕਰਰ ਨਹੀਂ ਹੈ। ਪਰ ਇੱਕ ਚੀਜ਼ ਪੱਕੀ ਹੈ, ਇੱਕ ਗੱਲ ਪੱਕੀ ਹੈ ਕਿ ਰਹਾਉ ਦੀ ਪੰਕਤੀ ਸਾਰੇ ਸ਼ਬਦ ਦਾ ਸਾਰ ਹੁੰਦੀ ਤੇ ਬਾਕੀ ਦੀਆਂ ਪੰਕਤੀਆਂ ਰਹਾਉ ਦੀ ਪੰਕਤੀ ਦੇ ਅਰਥ ਨਾਲ ਜੋੜ ਕੇ ਸਮਝਣੀਆਂ ਹੁੰਦੀਆਂ ਹਨ। ਤੋ ਰਹਾਉ ਦੀ ਪੰਕਤੀ ਜਿਹੜੀ ਹੈ, ਇਸੇ ਕਰਕੇ ਬਹੁਤ ਜ਼ਰੂਰੀ ਹੈ ਉਹਨੂੰ ਸਮਝਣਾ ਕਿ ਰਹਾਉ ਦੀ ਪੰਕਤੀ ਦੇ ਵਿੱਚ ਜਿਹੜੀ ਗੱਲ ਸਤਿਗੁਰ ਨੇ ਕਹੀ ਹੁੰਦੀ, ਉਹੀ ਸਾਰੇ ਸ਼ਬਦ ਦੇ ਵਿੱਚ ਵਿਚਾਰੀ ਹੁੰਦੀ। ਪਰ ਮੈਂ ਇੱਥੇ ਸ਼ਬਦ ਬਰਾਬਰ ਲਿਖਿਆ, ਕਿਉਂਕਿ ਮੈਂ ਇੱਥੇ ਫਰਕ ਆਪ ਸੰਗਤਾਂ ਦੇ ਨਾਲ ਜਿਹੜਾ ਅੱਖਰਾਂ ਦਾ, ਉਹ ਸਾਂਝਾ ਕਰਨਾ ਹੈ। ਕਰਉ, ਕਿਉਂਕਿ ਕਰਉ ਫਸਟ ਪਰਸਨ, ਜਿਹਨੂੰ ਪਹਿਲਾ ਪੁਰਖ ਕਹਿੰਦੇ ਆ, ਬਿੰਦੂ ਲਾ ਕੇ, ਬਿੰਦੀ ਲਾ ਕੇ ਕਰਉ।
ਗੁਰਬਾਣੀ ਵਿਆਕਰਨ ਦੇ ਅਨੁਸਾਰ ਕਰੋ ਬੇਨੰਤੀ, ਜਦੋਂ ਸੈਕੰਡ ਪਰਸਨ ਨੂੰ ਆਵਾਜ਼ ਮਾਰਨੀ ਹੋਵੇ ਜਾਂ ਕਹਿਣਾ ਹੋਵੇ, ਉੱਥੇ ਹਾਹੇ ਨੂੰ ਔਂਕੜ ਆਉਂਦੀ ਹਮੇਸ਼ਾ। ਤੋ ਫਿਰ ਅੱਗੇ ਕਿਆ ਹੈ? ਸੁਣੋ, ਸੁਣੋ, ਹਾਹੇ ਨੂੰ ਔਂਕੜ ਲੱਗੀ ਹੋਈ ਹੈ। ਤੋ ਸਤਿਗੁਰ ਕਹਿੰਦੇ, ਬੇਨਤੀ ਮੈਂ ਕਰਦਾ ਤੇ ਐ ਮੇਰੇ ਮਿੱਤਰ ਤੁਸੀਂ ਸੁਣੋ, ਐ ਮੇਰੇ ਮਿੱਤਰੋ ਤੁਸੀਂ ਸੁਣੋ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਸੰਤਾਂ ਦੀ ਸੇਵਾ ਕਰਨ ਦਾ ਇਹ ਸਮਾਂ ਹੈ, ਸੰਗਤ ਕਰਨ ਦਾ ਇਹ ਸਮਾਂ ਹੈ, ਨਾਮ ਜਪਣ ਦਾ ਇਹ ਸਮਾਂ ਹੈ। ਈਹਾ ਖਾਟ ਚੱਲਹੁ ਹਰ ਲਾਹਾ, ਆਗੈ ਵਸਨ ਸੁਹੇਲਾ। ਇਸ ਤਰ੍ਹਾਂ ਇਹ ਲਾਹਾ ਖੱਟ ਕੇ ਸੰਸਾਰ ਤੇ ਜਾਓ, ਅੱਗੇ ਸੌਖਾ ਵਾਸ ਹੋਵੇਗਾ। ਇਹ ਸ਼ਬਦ ਦਾ ਜਦੋਂ 13 ਅੰਗ ਦੇ ਉੱਤੇ ਪੜ੍ਹਾਂਗੇ, ਪਹਿਲਾ ਬੰਦ ਹੈ, ਪਰ ਜਦੋਂ ਅਸੀਂ ਗਉੜੀ ਮਹੱਲਾ ਪੰਜਵਾਂ 205 ਤੇ ਪੜ੍ਹਾਂਗੇ, ਉੱਥੇ ਇਹ ਪੰਕਤੀਆਂ ਬਾਅਦ ਵਿੱਚ ਹੈ। ਪਰ ਮੈਂ ਬਰਾਬਰ ਇਸ ਕਰਕੇ ਲਿਖੀਆਂ ਕਿਉਂਕਿ ਇਹਨਾਂ ਵਿੱਚ ਫਰਕ ਕਿਹੜਾ ਹੈ? ਫਰਕ ਹੈ, ਕਰੋ ਬੇਨੰਤੀ, ਇੱਥੇ ਨਾਣੇ ਨਾਲ ਸੁਣੋ ਹੈ, ਸੱਸੇ ਨੂੰ ਔਂਕੜ ਨਾਣਾ, ਹਾਹੇ ਨੂੰ ਔਂਕੜ ਸੁਣੋ, ਤੇ ਇੱਥੇ ਨੰਨੇ ਨਾਲ, ਗਉੜੀ ਮਹੱਲਾ ਪੰਜਵਾਂ 205 ਅੰਗ ਦੇ ਉੱਤੇ ਨੰਨੇ ਨਾਲ ਸੁਨਹੁ। ਇੱਥੇ ਪਾਠ ਕਰਾਂਗੇ, ਕਰੋ ਬੇਨੰਤੀ ਸੁਣਹੁ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਪਰ ਜਦੋਂ ਗਉੜੀ ਮਹੱਲਾ ਪੰਜਵਾਂ 205 ਅੰਗ ਦੇ ਉੱਤੇ ਪੜ੍ਹਾਂਗੇ, ਕਰੋ ਬੇਨੰਤੀ ਸੁਨਹੁ, ਇੱਥੇ ਨਾਣਾ ਨਹੀਂ ਬੋਲਣਾ ਹੈ, ਨੰਨੇ ਨਾਲ ਸੁਨਹੁ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਹੁਣ ਰਹਿਰਾਸ ਦੀ ਬਾਣੀ ਦੇ ਵਿੱਚ ਅਉਧ ਘਟੈ ਦਿਨਸ ਰੈਣਾ ਰੇ, ਨਾਣੇ ਨਾਲ ਹੈ, ਰੈਣਾ ਰੇ। ਇਹ 13 ਅੰਗ ਦੇ ਉੱਤੇ ਪੰਕਤੀਆਂ ਵਿੱਚ ਆਉਂਦੀਆਂ ਨੇ ਰਹਾਉ ਦੀਆਂ, ਪਰ ਇੱਧਰ ਪਹਿਲੇ ਆਉਂਦੀਆਂ ਨੇ। ਬਾਰ-ਬਾਰ ਬੇਨਤੀ ਕਰਦਾ ਕਿ 205 ਅੰਗ ਦੇ ਉੱਤੇ, ਇਹ 205 ਅੰਗ ਦੇ ਉੱਤੇ ਇਹ ਪਹਿਲਾਂ ਪੰਕਤੀਆਂ ਆਉਂਦੀਆਂ ਨੇ। ਅਉਧ ਘਟੈ ਦਿਨਸ ਰੈਣਾ ਰੇ। ਪਰ ਜਦੋਂ ਗਉੜੀ ਮਹੱਲਾ ਪੰਜਵਾਂ 205 ਤੇ ਪੜ੍ਹਾਂਗੇ, 205 ਅੰਗ ਦੇ ਉੱਤੇ ਅਉਧ ਘਟੈ ਦਿਨਸ ਰੈਨਾ ਰੇ, ਨੰਨਾ ਗੱਭੇ, ਰੈਨਾ ਰੇ, ਇਸ ਤਰ੍ਹਾਂ ਪਾਠ ਕਰਨਾ ਹੈ। ਮਨ ਸੰਬੋਧਨ ਸ਼ਬਦ ਮੰਮਾ ਨੰਨਾ, ਗੁਰ ਮਿਲ ਕਾਜ ਸਵਾਰੇ ਰਹਾਉ। ਫਿਰ ਬੇਨਤੀ ਹੈ ਕਿ ਰਹਾਉ ਦੀ ਪੰਕਤੀ 13 ਅੰਗ ਦੇ ਉੱਤੇ ਵਿੱਚ ਹੈ, ਪਰ 205 ਅੰਗ ਦੇ ਉੱਤੇ ਉੱਤੇ ਹੈ ਸਭ ਤੋਂ ਪਹਿਲਾਂ। ਹੁਣ ਜਦੋਂ ਅੱਗੇ ਅਸੀਂ ਪਾਠ ਪੜ੍ਹਾਂਗੇ, ਇਹ ਸੰਸਾਰ, ਇਹਨੂੰ ਹਾਹੇ ਨੂੰ ਔਂਕੜ ਕਈ ਹੋੜੇ ਵਾਂਗ ਇਹੋ ਕਹਿ ਜਾਂਦੇ, ਇਹ ਹਲਕਾ ਜਿਹਾ, ਇਹ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਤੋ ਜਦੋਂ 205 ਅੰਗ ਤੇ ਪੜ੍ਹਾਂਗੇ ਨਾ, ਇਹ ਸੰਸਾਰ ਵਿਕਾਰ, ਰਹਿਰਾਸ ਦੇ ਵਿੱਚ ਸੰਸੇ, ਸੱਸੇ ਟਿੱਪੀ ਸੱਸੇ ਲਾਮ, ਪਰ 205 ਅੰਕ ਗੌੜੀ ਰਾਗ ਦੇ ਵਿੱਚ ਸੱਸਾ ਹਾਹਾ ਸੱਸੇ ਲਾਮ, ਸਹਸੇ। ਇਹ ਜ਼ਰੂਰ ਧਿਆਨ ਰੱਖਣਾ, ਇਹ ਸੰਸਾਰ ਵਿਕਾਰ ਸਹਸੇ ਮੈਂ ਤਰਿਓ ਬ੍ਰਹਮ ਗਿਆਨੀ। ਅਗਲੀ ਪੰਕਤੀ ਹੈ, ਜਿਸ ਹੈ ਜਿਗਾਏ, ਜਗਾਏ, ਜਿਸ ਹੈ ਜਗਾਏ ਪੀਆਵੈ ਇਹ ਰਸ, ਅਕਥ ਕਥਾ ਤਿਨ ਜਾਨੀ। ਪਰ ਜਦੋਂ ਅਸੀਂ ਇਹਨਾਂ ਪੰਕਤੀਆਂ ਨੂੰ 205 ਅੰਗ ਤੇ ਪੜਾਂਗੇ, ਜਿਸ ਹੈ ਜਗਾਏ, ਰਹਿਰਾਸ ਦੇ ਵਿੱਚ ਹੈ ਪੀਆਵੈ, ਪਰ ਗੌੜੀ ਰਾਗ ਦੇ ਵਿੱਚ ਹੈ ਪੀਆਏ। ਇਹ ਫਰਕ ਜ਼ਰੂਰ ਰੱਖਣਾ, ਕਿਉਂਕਿ ਜ਼ਬਾਨੀ ਇਹ ਚੇਤੇ ਹੁੰਦਾ, ਕਈ ਵਾਰੀ ਇੱਥੇ ਵੀ ਇਹੀ ਪਾਠ ਕਰ ਜਾਂਦੇ ਅਸੀਂ। ਤੇ ਅੱਗੇ ਹੈ ਪੀਆਵੈ ਇਹ ਰਸ, ਪਰ ਗੌੜੀ ਰਾਗ ਦੇ ਵਿੱਚ ਕਿਆ ਹੈ? ਪੀਆਏ ਹਰ ਰਸ। ਇਹ ਜ਼ਰੂਰ ਧਿਆਨ ਦੇਣਾ ਪਾਠ ਕਰਨ ਲੱਗਿਆਂ। ਅਕਥ ਕਥਾ ਤਿਨ ਜਾਨੀ। ਇਹ ਪੰਕਤੀਆਂ ਸਾਹਮਣੇ ਮੈਂ ਤਾਂ ਲਿਖੀਆਂ ਇਸ ਕਰਕੇ ਕਿ ਜਿਹੜਾ ਫਰਕ ਹੈ ਉਹਨੂੰ ਅਸੀਂ ਬਰਾਬਰ ਦੇਖ ਸਕੀਏ। ਤੋ ਇਸ ਤਰ੍ਹਾਂ ਪਾਠ ਕਰਨ ਲੱਗਿਆਂ ਨੇ ਇਸ ਰੀਤ ਦਾ ਜ਼ਰੂਰ ਧਿਆਨ ਰੱਖਣਾ ਹੈ। ਜਾ ਕੋ ਆਏ ਸੋਈ ਵਿਹਾਜੋ, ਵਿਹਾਜੋ ਸ਼ਬਦ ਜਿਹੜਾ 13 ਅੰਕ ਤੇ ਆਵੇਗਾ, ਬੱਬੇ ਸਿਹਾਰੀ ਨਾਲ ਆਵੇਗਾ। ਇੱਥੇ ਮੈਂ ਪੰਕਤੀ ਲਿਖ ਨਹੀਂ ਸਕਿਆ ਕਿਉਂਕਿ ਮੇਰੇ ਕੋਲ ਜਗ੍ਹਾ ਥੋੜੀ ਬੋਰਡ ਦੇ ਵਿੱਚ ਘਟ ਗਈ। ਜਾ ਕੋ ਆਏ ਸੋਈ ਬਿਹਾਜੋ ਬੱਬੇ ਨਾਲ 13 ਅੰਗ ਦੇ ਉੱਤੇ, ਪਰ ਜਦੋਂ ਅਸੀਂ ਦੂਜੇ ਪਾਸੇ 205 ਅੰਕ ਤੇ ਪੜਾਂਗੇ, ਜਾ ਕੋ ਆਏ ਸੋਈ ਵਿਹਾਜੋ ਵਾਵੇ ਨਾਲ, ਉੱਥੇ ਵਾਵੇ ਨੂੰ ਸਿਹਾਰੀ ਹੈ। ਜਾ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨ ਹੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਾਹੁਰ ਨ ਹੋਏਗੋ ਫੇਰਾ। ਇਹ ਬਰਾਬਰ ਹੈ ਪੰਕਤੀ। ਅਗਲੀ ਪੰਕਤੀ ਵੀ ਇੱਕੋ ਜਿਹੀ ਹੈ, ਜਿਸ ਦੇ ਵਿੱਚ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਇਹ ਪੰਕਤੀ ਦੋਨੇ ਪਾਸੇ ਗੌੜੀ ਰਾਗ 205 ਅੰਗ ਦੇ ਉੱਤੇ ਵੀ ਔਰ 13 ਅੰਗ ਦੇ ਉੱਤੇ ਵੀ ਬਰਾਬਰ ਹੈ, ਕੋਈ ਫਰਕ ਨਹੀਂ ਹੈ। ਤੋ ਫਿਰ ਅਗਲੀ ਜਿਹੜੀ ਲਾਸਟ ਵਾਲੀ ਪੰਕਤੀ ਹੈ ਨਾ, ਨਾਨਕ ਦਾਸ ਇਹ ਸੁਖ ਮੰਗੈ, ਇਹ 13 ਅੰਗ ਦੇ ਉੱਤੇ ਜਿਹੜਾ ਅਸੀਂ ਰੋਜ਼ ਪਾਠ ਕਰਦੇ ਹਾਂ ਸੋਹਿਲਾ ਸਾਹਿਬ ਦੀ ਬਾਣੀ ਦਾ। ਪਰ ਜਦੋਂ 205 ਅੰਗ ਤੇ ਪੜਾਂਗੇ ਨਾ, ਨਾਨਕ ਦੇ ਕੱਕੇ ਨੂੰ ਵੀ ਔਂਕੜ ਹੈ। ਨਾਨਕ ਦਾਸ, ਇੱਥੇ ਈੜੀ ਸਿਹਾਰੀ ਹਾਹੇ ਦਾ ਲਾਵਾਂ ਇਹ ਹੈ, ਇੱਥੇ ਈੜੀ ਸਿਹਾਰੀ ਹਾਹੇ ਬਿਹਾਰੀ ਇਹੀ, ਇਹੀ ਸੁਖ, ਇਹੀ ਸੁਖ, ਇਸ ਤਰ੍ਹਾਂ ਪੜ੍ਹਨਾ ਹੈ। ਤੇ ਨਾਨਕ ਦਾਸ ਇਹ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ।
13 ਅੰਗ ਦੇ ਉੱਤੇ ਇਸ ਤਰ੍ਹਾਂ ਪਾਠ ਕਰਾਂਗੇ, 205 ਅੰਗ ਦੇ ਉੱਤੇ ਕਰਾਂਗੇ, ਨਾਨਕ ਦਾਸ ਇਹੀ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਤੋ ਇਸ ਤਰ੍ਹਾਂ ਪਾਠ ਦਾ ਫਰਕ ਦਾ ਜ਼ਰੂਰ ਖਿਆਲ ਰੱਖਣਾ। ਤੋ ਜੇ ਅਸੀਂ ਵਿਆਕਰਨ ਅਨੁਸਾਰ ਦੇਖੀਏ ਨਾ, ਨਾਨਕ ਸੰਬੋਧਨ ਸ਼ਬਦ ਹੈ, ਕੱਕੇ ਨੂੰ ਔਂਕੜ ਨਹੀਂ ਹੈ। ਨਾਨਕ, ਹੇ ਨਾਨਕ, ਦਾਸ ਇਹ ਸੁਖ ਮੰਗੈ, ਤੇਰਾ ਦਾਸ ਇਹੀ ਸੁਖ ਮੰਗਦਾ। ਕਿਹੜਾ? ਕਿ ਮੈਨੂੰ ਸੰਤਾਂ ਦੀ ਚਰਨ ਧੂੜ ਬਣਾ ਦੇ। ਪਰ ਜਦੋਂ ਇੱਥੇ 205 ਤੇ ਪੜ੍ਹਾਂਗੇ ਨਾ, ਨਾਨਕ ਦੇ ਕੱਕੇ ਨੂੰ ਵੀ ਔਂਕੜ ਹੈ, ਸੰਬੋਧਨ ਨਹੀਂ ਹੈ। ਇੱਥੇ ਹੈ ਨਾਨਕ ਦਾਸ ਆਪਣੇ ਵਾਸਤੇ। ਇੱਥੇ ਦਾਸ ਸਤਿਗੁਰ ਨੇ ਜਿਹੜਾ ਸ਼ਬਦ ਵਰਤਿਆ ਵੀ ਹੇ ਪ੍ਰਭੂ ਤੇਰਾ ਦਾਸ, ਕੋਈ ਵੀ ਹੋ ਸਕਦਾ, ਪਰ ਇੱਥੇ ਨਾਨਕ ਵਾਸਤੇ ਹੈ, ਨਾਨਕ ਦੇ ਕੱਕੇ ਨੂੰ ਔਂਕੜ ਲੱਗੀ ਹੋਈ ਹੈ। ਨਾਨਕ ਦਾਸ ਇਹੀ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਸੋ ਇਸ ਤਰ੍ਹਾਂ ਇਹ ਪਾਠ ਕਰਨ ਲੱਗਿਆ ਜ਼ਰੂਰ ਧਿਆਨ ਦੇ ਨਾਲ ਪਾਠ ਕਰਨਾ ਹੈ, ਤਾਂ ਕਿ ਗੁਰਬਾਣੀ ਦਾ ਉਚਾਰਨ ਜਿਹੜਾ ਹੈ ਉਹ ਗਲਤ ਨਾ ਹੋ ਸਕੇ। ਆਪ ਸੰਗਤਾਂ ਦੇ ਨਾਲ ਨਿਤਨੇਮ ਦੀਆਂ ਇਹਨਾਂ ਬਾਣੀਆਂ ਦੇ ਸ਼ਬਦਾਂ ਦੇ ਵਿੱਚ ਜਿਹੜਾ ਫਰਕ ਹੈ ਅੱਖਰਾਂ ਦਾ ਔਰ ਸ਼ਬਦਾਂ ਦਾ, ਲਗਾ ਮਾਤਰਾ ਦਾ, ਸਾਂਝਾ ਕੀਤਾ ਆਪ ਸੰਗਤਾਂ ਨਾਲ। ਆਸ ਕਰਦਾ ਕਿ ਆਪ ਜੀ ਨੂੰ ਜ਼ਰੂਰ ਚੰਗਾ ਲੱਗੇਗਾ ਔਰ ਕੋਈ ਗਲਤੀ ਹੋਵੇ ਜ਼ਰੂਰ ਕਮੈਂਟ ਕਰਕੇ ਦੱਸਣਾ ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਕਿ ਨਿਤਨੇਮ ਦੀਆਂ ਇਹ ਬਾਣੀਆਂ ਦਾ ਪਾਠ ਕਰਨ ਲੱਗਿਆਂ ਔਰ ਇੱਦਾਂ ਗੌੜੀ ਰਾਗ ਦੇ ਵਿੱਚ ਜਾਂ ਉਸੇ ਰਾਗ ਦੇ ਵਿੱਚ ਉਹ ਜਿਹੜੇ ਸ਼ਬਦ ਆਉਂਦੇ ਨੇ, ਉਹਨਾਂ ਨੂੰ ਪੜ੍ਹਨ ਲੱਗਿਆਂ ਅਸੀਂ ਕੋਈ ਗਲਤੀ ਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।